L A C अमन आगे बढ़ के उच्च स्तरीय एकल कवायद का प्रदर्शन।
Huge round of applause for Wing Commander A K Yadav.
ਬਠਿੰਡਾ ਦੇ ਏਅਰ ਫੋਰਸ ਸਟੇਸ਼ਨ ਪਿਸਿਆਣਾ ਵਿਖੇ ਕਾਰਗਿਲ ਵਿਜੇ ਦਿਵਸ ਰਜਤ ਜਯੰਤੀ ਮਨਾਈ ਗਈ। ਇਸ ਮੌਕੇ ਦੇਸ਼ ਲਈ ਕੁਰਬਾਨੀ ਦੇਣ ਵਾਲੇ ਯੋਧਿਆਂ ਦੀ ਵਿਰਾਸਤ ਦਾ ਸਨਮਾਨ ਕੀਤਾ ਗਿਆ। ਯੁੱਧ ਆਪਰੇਸ਼ਨਾਂ ਵਿੱਚ ਹਿੱਸਾ ਲੈਣ ਵਾਲੇ ਸਾਰੇ ਜਵਾਨਾਂ ਦਾ ਧੰਨਵਾਦ ਕਰਦੇ ਹੋਏ ਉਹਨਾਂ ਵੱਲੋਂ ਦੇਸ਼ ਲਈ ਪਾਏ ਯੋਗਦਾਨ ਨੂੰ ਯਾਦ ਕੀਤਾ ਗਿਆ। ਇਸ ਦੌਰਾਨ ਹਵਾਈ ਮਸ਼ਕਾਂ ਵੀ ਕੀਤੀਆਂ ਗਈਆਂ ਨੇ। ਭਾਰਤੀ ਹਵਾਈ ਸੈਨਾ ਦੇ ਬੁਲਾਰੇ ਨੇ ਦੱਸਿਆ ਕਿ ਸਤਾਰਾਂ ਸਕੁਐਡਰਨ, ਜਿਸ ਨੂੰ ਗੋਲਡਨ ਐਰੋਜ਼ ਵਜੋਂ ਵੀ ਜਾਣਿਆ ਜਾਂਦਾ ਹੈ, ਜੋ ਕਿ ਉਸ ਸਮੇਂ ਪਿਸਿਆਣਾ ਏਅਰਫੀਲਡ ਵਿੱਚ ਮੌਜੂਦ ਸੀ। ਉਹਨਾਂ ਦੱਸਿਆ, ਉਕਤ ਹਵਾਈ ਟੀਮ ਵੱਲੋਂ ਆਪਰੇਸ਼ਨ ਸਫੇਦ ਸਾਗਰ ਵਿੱਚ ਸਰਗਰਮੀ ਨਾਲ ਹਿੱਸਾ ਲਿਆ ਅਤੇ ਦੁਸ਼ਮਣ ਦੀਆਂ ਫੌਜਾਂ ਨੂੰ ਬਾਹਰ ਕੱਢਣ ਲਈ ਕਈ ਖੋਜ ਮਿਸ਼ਨਾਂ ਨੂੰ ਆਪਣੀ ਪ੍ਰਾਪਤੀ ਦਾ ਹਿੱਸਾ ਬਣਾਇਆ। ਇਸ ਮੌਕੇ ਸਕੁਐਡਰਨ ਨੂੰ ਆਪਰੇਸ਼ਨਾਂ ਦੌਰਾਨ ਸ਼ਾਨਦਾਰ ਸੇਵਾਵਾਂ ਲਈ ਬੈਟਲ ਆਨਰਸ ਨਾਲ ਸਨਮਾਨਿਤ ਵੀ ਕੀਤਾ ਗਿਆ। ਆਪਰੇਸ਼ਨਾਂ ਦੌਰਾਨ ਉਕਤ ਏਅਰ ਸਟੇਸ਼ਨ ਦੇ ਸ਼ਹੀਦ ਸਕੁਐਡਰਨ ਲੀਡਰ ਅਜੇ ਅਹੂਜਾ ਨੇ ਮਿਗ ਇੱਕੀ ਜਹਾਜ਼ ਨੂੰ ਉਡਾਉਂਦੇ ਹੋਏ ਸਰਵਉੱਚ ਬਲੀਦਾਨ ਦਿੱਤਾ ਅਤੇ ਉਸ ਦੇ ਬਹਾਦਰੀ ਕਾਰਜ ਲਈ ਸ਼ਹੀਦ ਹੋਣ ਉਪਰੰਤ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਾਯੂ ਸੈਨਿਕ ਮਿਲਣੀ ਕਰਵਾਈ ਗਈ, ਜਿਨ੍ਹਾਂ ਨੇ ਆਪਰੇਸ਼ਨਾਂ ਦੌਰਾਨ ਆਪਣੇ ਅਨੁਭਵ ਸਾਂਝੇ ਕੀਤੇ।
For coming here today to pay homage to our uh, brave hearts who laid down their lives in the service of the country during the Kargil War. And uh, we have with us Missus Alka Ahuja, wife of late Squadron Leader Ajay Ahuja, who was my flight commander in the Kargil operations. And uh, it's her stoic belief that has carried her through these years, and she has been the pillar of our support of Golden Arrows from that date till twenty-five years today.
निकलेंगे और कैसे परिवार चल रहा है अभी?
पच्चीस साल हो गए, एक दिन नहीं निकलता जब हम अपने हस्बैंड को मैं अपने हस्बैंड को याद नहीं करती। बट लेकिन मेरे हस्बैंड मुझे इंडिपेंडेंटली रहना चाहते थे कि मैं मैं इंडिपेंडेंटली रहूं, जो मैं आज भी कर रही हूँ। जो काम करती हूँ, मैं उन्हें ज़रूर ध्यान में रखती हूँ और अपना काम कर रही हूँ।
जी। और
प्राउड कितना हो रहा है आज के दिन में? वैसे इस तरह के सवाल हम नहीं पूछ सकते, बट प्राउड कितना हो रहा है उनकी शहादत के ऊपर?
देखिए, मेरा तो डे वन से I am proud of him. जो वो करना चाहते थे ज़िंदगी में, उन्होंने वो किया।
ਆਉਣ ਵਾਲੀਆਂ ਪੀੜ੍ਹੀਆਂ ਇਹ ਸਭ ਕੁਝ ਦੇਖ ਕੇ ਪ੍ਰੇਰਿਤ ਹੋ ਸਕਦੀਆਂ ਨੇ। ਹੋ ਸਕਦਾ ਹੈ ਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਦੇ ਵਿੱਚੋਂ ਵੀ ਕੋਈ ਗੋਲਡਨ ਐਰੋਜ਼ ਵਰਗੇ ਸਕੁਆਡਰਨ ਵਿੱਚ ਸ਼ਾਮਲ ਹੋਣ ਅਤੇ ਦੇਸ਼ ਦੇ ਲਈ ਬੈਟਲ ਆਨਰਸ ਵਰਗੇ ਖਿਤਾਬ ਵੀ ਹਾਸਲ ਕਰ ਸਕਣ। ਬਠਿੰਡਾ ਤੋਂ ਧੀਰਜ ਗਰਗ ਦੀ ਰਿਪੋਰਟ, on air.